ਦੀ ਸਾਲਾਨਾ ਬਰਸ਼ੀ ਜੋ ਮਨਾਈ ਜਾ ਰਹੀ ਆ, ਤਾਂ ਇੱਥੇ ਸੇਵਾਦਾਰ ਵੀ ਵੀਰ ਬਹੁਤ ਸੁਚੱਜੇ ਢੰਗ ਦੇ ਨਾਲ ਸੇਵਾ ਕਰ ਰਹੇ ਆ। ਤਾਂ ਸੰਗਤਾਂ ਨੂੰ ਬੜੇ ਤਰੀਕੇ ਨਾਲ, ਪਿਆਰ ਦੇ ਨਾਲ ਜਿਹੜਾ ਵਾ ਅੰਦਰ ਜੋ ਐਂਟਰੀ ਦਿੱਤੀ ਜਾ ਰਹੀ ਆ ਬੜੇ ਪਿਆਰ ਦੇ ਨਾਲ, ਤੇ ਇੱਥੇ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਦਰਸ਼ਨ ਕਰਨ ਡਈਆਂ ਵਾ, ਸ਼ਰਧਾ ਭਾਵਨਾ ਦੇ ਨਾਲ ਜਿਹੜੀ ਆ ਦਰਸ਼ਨ ਕਰ ਰਹੀਆਂ ਵਾ। ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਅੰਗੀਠਾ ਸਾਹਿਬ ਤੋਂ ਆਪਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤਾਂ ਸੰਗਤਾਂ ਕਾਫੀ ਵਾਹਿਗੁਰੂ ਦਾ ਜਾਪ ਵੀ ਨਾਲ ਜਪਦੀਆਂ ਆ ਰਹੀਆਂ ਵਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਜਿਹੜੀਆਂ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਹਾਜ਼ਰੀ ਭਰਨ ਆਈਆਂ ਵਾ। ਤੇ
ਸੱਤਵੀਂ ਬਰਸੀ ਮਨਾ ਰਹੇ ਮਹਾਰਾਜ ਬਾਬੇ ਪਾਲਾ ਸਿੰਘ ਦਾ ਜੋੜ ਮੇਲਾ। ਬਾਬਾ ਜੋਗਾ ਸਿੰਘ ਮਹਾਰਾਜ ਸੰਗਤ ਆ ਵੀ ਬਹੁਤ ਜ਼ਿਆਦਾ ਸੰਗਤ ਆ, ਜੋੜ ਮੇਲਾ ਬਹੁਤ ਭਰਿਆ ਮਹਾਰਾਜ। ਤੇ ਸੱਤਵੀਂ ਬਰਸੀ ਮਨਾ ਰਹੇ ਆ ਮਹਾਰਾਜ। ਜੋੜ ਮੇਲੇ ਭੰਡਾਰੇ ਹੁੰਦੇ ਆ। ਬਾਬੇ ਨੇ ਬਹੁਤ ਤਪ ਕੀਤਾ ਸੀ, ਬਾਬੇ ਨੇ ਗਊਆਂ ਚਰਾਈਆਂ ਬਾਹਰ ਵੀ ਬੜੇ ਆ ਬਾਬਾ ਗੁਰਦਿੱਤ ਸਿੰਘ, ਉਹਨਾਂ ਦੀ ਵੀ ਬਾਬੇ ਦੀ ਸੇਵਾਦਾਰ ਬਣਾਇਆ ਸੀ। ਉਹਨਾਂ ਨੂੰ ਇੱਥੇ ਬਾਬਾ ਸਾਹਿਬ ਬਣਾਇਆ ਤੇ ਗੁਰੂ ਘਰ ਦੀ ਸੇਵਾ ਉਹਨਾਂ ਦਾ ਇੱਥੇ ਅੰਗੀਠਾ ਸਾਹਿਬ ਬਣਿਆ, ਇੱਕ ਬਾਬਾ ਬਕਾਲੇ ਸਾਹਿਬ ਧਰਮ ਧਾਮ ਗੁਰਦੁਆਰਾ ਬਹੁਤ ਵੱਡਾ ਲਾਗੋਂ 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 ਸਭ ਸੰਗਤ ਆਈ ਆ। ਮਹਾਰਾਜ ਦਾ ਵਾਹਿਗੁਰੂ।
ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਵਾ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਦਰਸ਼ਨਾਂ ਲਈ ਇੱਥੇ ਜਿਹੜਾ ਸਟਾਪ ਲਾਇਆ ਗਿਆ ਵਾ, ਦੋ ਤਿੰਨ ਸਟਾਪ ਸੇਵਾਦਾਰਾਂ ਵੱਲੋਂ ਲਾਏ ਗਏ ਆ, ਤਾਂ ਜਿੱਥੇ ਸੰਗਤਾਂ ਬਹੁਤ ਹੀ ਪਿਆਰ ਦੇ ਨਾਲ ਲੰਘਾਈਆਂ ਜਾਣ। ਤਾਂ ਇਹ ਤੁਹਾਨੂੰ ਅੰਗੀਠਾ ਸਾਹਿਬ ਤੋਂ ਜਿਹੜੀਆਂ ਲਾਈਵ ਤਸਵੀਰਾਂ ਵਿਖਾ ਰਹੇ ਆ, ਤੇ ਇੱਥੇ ਬੜੇ ਸੁਚੱਜੇ ਢੰਗ ਦੇ ਨਾਲ ਜਿਹੜੀ ਸੇਵਾ ਕੀਤੀ ਜਾ ਰਹੀ ਆ ਸੇਵਾਦਾਰਾਂ ਵੱਲੋਂ, ਤੇ ਬਹੁਤ ਹੀ ਪਿਆਰ ਦੇ ਸਤਿਕਾਰ। ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਬਾ ਪਾਲਾ ਸਿੰਘ ਦੀ ਸੱਤਵੀਂ ਬਰਸੀ ਹੈ ਜੀ। ਸਾਡਾ ਪਿੰਡ ਵਡਾਲਾ ਕਲਾਂ ਵਾ। ਹਰ ਤਰ੍ਹਾਂ ਹਰ ਸਾਲ ਮਤਲਬ ਲੰਗਰ ਇੱਥੇ ਲਾਉਂਦੇ, ਮਤਲਬ ਪਿੰਡ ਦੇ ਵਿੱਚੋਂ ਪੰਜ ਲੰਗਰ ਲੱਗੇ ਅੱਜ ਸਾਡੇ ਪਿੰਡ ਦੇ ਲੰਗਰ ਲਾਏ ਆ ਸਾਧ ਸੰਗਤ ਨੇ।
ਕਾਹਦੀ ਖੁਸ਼ੀ?
ਵਿੱਚ ਜਿਹੜੇ ਲੰਗਰ ਲਾਉਂਦੇ, ਤੁਹਾਨੂੰ ਬਾਬਾ ਪਾਲਾ ਸਿੰਘ ਜੀ ਨੇ ਕੀ ਬਖਸ਼ਿਆ ਵਾ?
ਸਾਨੂੰ ਬਾਬਾ ਜੀ ਨੇ ਬਹੁਤ ਕੁਝ ਬਖਸ਼ਿਆ ਜੀ। ਮਹਾਰਾਜ ਨੇ ਬਾਹਰ ਦਾ ਚੱਕਰ ਵੀ ਲਾਇਆ, ਸਾਰਾ ਕੁਝ ਕੰਮ ਕਰਦੇ ਵਧੀਆ।
ਯਾਨੀ ਕਿ ਵਿਦੇਸ਼ਾਂ ਦੀ ਮਹਾਰਾਜ ਜੋ ਮਨ ਤਨ ਨਾਲ ਕਰੀ ਸੁੱਖਣਾ ਸੁੱਖੀਆਂ ਪੂਰੀ ਕਰਦੇ ਆ।
ਹਾਂਜੀ ਹਾਂਜੀ, ਬਾਬਾ ਜੀ ਦੇ ਕਰਾਂ ਵਿਸ਼ਵਾਸ ਰੱਖ ਕੇ ਪੂਰਾ ਆਪਣਾ ਮੰਨੋ, ਮਹਾਰਾਜ ਹਰ ਇੱਕ ਮਨੋਕਾਮਨਾ ਪੂਰੀ ਕਰਦੇ ਆ। ਹਾਂਜੀ, ਮੇਰੇ ਨਵੇਂ ਸਿੰਘ ਸਾਹਿਬ ਬਾਹਰ ਵੀ ਬਾਬਾ ਜੀ ਨੇ ਬਹੁਤ ਵਧੀਆ ਮਤਲਬ ਸੰਗਤ ਦੀ ਸੇਵਾ ਕਰਦੇ ਆ। ਬਹੁਤ ਜ਼ਿਆਦਾ ਪਿਆਰ ਆ ਬਾਬਾ ਜੀ ਦੇ ਵਿੱਚ। ਬਾਬਾ ਵੀਰ ਸਿੰਘ ਦੇ ਲੰਗਰ ਛਕੇ ਆਏ ਆ, ਬਾਬਾ ਵੀਰ ਸਿੰਘ ਦੇ ਅੱਡੇ ਪਿੰਡ ਹੋਏ ਆ, ਬਾਬਾ ਮਾਨ ਸਿੰਘ ਵੀ ਅੱਡੇ ਹੋਏ ਆ। ਬਹੁਤ ਹੀ ਕਰਮਾਂ ਭਾਗਾਂ ਵਾਲੀ ਧਰਤੀ ਆ ਵਡਾਲਾ ਕਲਾਂ ਦੀ।
ਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਹੋਰ ਵੀ ਵੀਰ ਜੁੜੇ ਆ, ਇਹਨਾਂ ਨਾਲ ਵੀ ਕਰਦੇ ਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਤੁਸੀਂ ਆਪਣਾ ਬਾਬੇ ਪਾਲਾ ਸਿੰਘ ਜੀ ਵਾਸਤੇ ਤਾਂ ਉਹਨਾਂ ਨੇ ਸਿੱਖ ਦੱਸ ਹੀ ਦਿੱਤੀ ਆ, ਤੇ ਨੌਜਵਾਨਾਂ ਨੂੰ ਸੰਦੇਸ਼ਾ ਤੁਸੀਂ ਕੀ ਦੇਣਾ ਚਾਹੁੰਦੇ ਆ? ਅੱਜ ਕੱਲ ਜੋ ਅ, ਨਸ਼ੇ ਵੱਲ ਜਾ ਰਹੇ ਆ, ਕੁਛ ਕੇਸ ਕਤਲ ਕਰਵਾ ਕਰਵਾ ਰਹੇ ਆ, ਤੇ ਮੈਨੂੰ ਬਹੁਤ ਵਧੀਆ ਲੱਗਾ ਤੁਸੀਂ ਆਪਣੇ ਅ, ਕੇਸਾਧਾਰੀ ਵੀਰ ਆ ਤੇ ਬਹੁਤ ਖੁਸ਼ੀ ਹੋਈ ਆ ਮੈਨੂੰ। ਤੇ ਤੁਸੀਂ ਕੀ ਸੰਦੇਸ਼ਾ ਦੇਣਾ ਚਾਹੁੰਦੇ ਨੌਜਵਾਨਾਂ ਨੂੰ? ਉੱਚੀ ਬੋਲਿਓ ਮਾੜਾ ਜਿਹਾ।
ਇਹੋ ਹੀ ਕਹਿਣਾ ਚਾਹੁੰਦੇ ਆ ਕਿ ਗੁਰੂ ਦੇ ਲੜ ਲੱਗੋ, ਬਾਣੀ ਪੜੋ, ਜੋ ਮਰਜ਼ੀ ਆਉਂਦੇ ਉਹਨਾਂ ਦੇ ਬਚਨਾਂ ਤੇ ਚੱਲੋ, ਸੇਵਾ ਕਰੋ ਮੇਰੇ ਵੀਰ, ਤੇ ਨਸ਼ਿਆਂ ਤੋਂ ਜਿੰਨਾ ਦੂਰ ਰਿਹਾ ਜਾਂਦਾ ਉਹਨਾਂ।
ਚਲੋ ਕੋਈ ਗੱਲ ਨੀ, ਮਾੜੀ ਚੀਜ਼ ਤੇ ਨਹੀਂ, ਮਾੜੀ ਚੀਜ਼ ਤੇ ਨਹੀਂ ਇਹ ਵੈਸੇ, ਮਾੜੀ ਚੀਜ਼ ਹੈ ਇਹ। ਜੇ ਕੋਈ ਉਹੋ ਜਿਹੀ ਗੱਲ ਹੋਵੇ ਫਿਰ ਤੇ ਇਹ ਕੋਈ ਨਵੇਂ ਜੀਵਨ।
ਤੇ ਬਹੁਤ ਹੀ ਇੱਕ ਮੇਨ ਗੱਲ ਇਹ ਆ ਵੀ ਸੁਚੱਜੇ ਢੰਗ ਦੇ ਨਾਲ ਬੜੀ ਸੇਵਾ ਕਰਦੇ ਆ। ਮੇਨ ਗੱਲ ਇਹਨਾਂ ਦੀ ਇਹ ਆ ਵੀ ਇਹ ਜਿਹੜੀ ਆ ਨਾ ਸੇਵਾ ਬਹੁਤ ਸੁਚੱਜੇ ਢੰਗ ਦੇ ਨਾਲ ਕਰਦੇ ਆ ਤੇ ਬਹੁਤ ਪਿਆਰ ਦੇ ਨਾਲ, ਤੇ ਤਰ੍ਹਾਂ ਤਰ੍ਹਾਂ ਦੇ ਇੱਥੇ ਲੰਗਰ ਤੇ ਫਰੂਟ ਵਗੈਰਾ ਤੇ ਫੂਟ ਸਾਰਾ ਹਰ ਰਕਮ ਦੀ ਇੱਥੇ ਜਿਹੜੀ ਆ ਅ, ਸ- ਮਤਲਬ ਸੇਵਾਦਾਰਾਂ ਵੱਲੋਂ ਜਿਹੜੀ ਆ ਦੇ ਰਹੇ ਲੰਗਰ ਲਾਇਆ ਗਿਆ ਵਾ। ਤੇ ਤੁਹਾਨੂੰ ਲਾਈਵ ਤਸਵੀਰਾਂ ਬਾਬਾ ਬਕਾਲਾ ਸਾਹਿਬ ਤੋਂ ਦਿਖਾ ਰਹੇ ਆ ਤੇ ਵੱਡੀ ਗਿਣਤੀ ਵਿੱਚ ਇੱਥੇ ਵੀਰ ਸੇਵਾਦਾਰ ਅਤੇ ਛਕਣ ਵਾਲੇ ਵੀ ਤੁਸੀਂ ਵੇਖ ਸਕਦੇ ਹੋ ਕਿ ਦੂਰਾਂ ਤੱਕ ਦੋ ਦੋ ਲਾਈਨਾਂ ਲੱਗੀਆਂ ਹੋਈਆਂ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਮਰਾਮੈਨ ਨੂੰ ਕਹਾਂਗੇ ਥੋੜਾ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ ਪਿੱਛੇ
ਸਾਲਾਨਾ ਬਰਸੀ ਤੇ ਜੋ ਲੰਗਰ ਚੱਲ ਰਿਹਾ ਹੈ, ਇਸ ਦੇ ਵਿੱਚ ਬੂਲੇ ਨੰਗਲ ਦੀ ਸਾਧ ਸੰਗਤ ਅਤੇ ਚੀਮਾ ਬਾਠ ਦੀ ਸਾਧ ਸੰਗਤ ਨੇ ਰਲ ਕੇ ਉਪਰਾਲਾ ਕੀਤਾ ਹੈ। ਦਾਲ, ਪ੍ਰਸ਼ਾਦਾ, ਚਾਵਲ, ਕੜ੍ਹੀ, ਮਟਰ ਪਨੀਰ ਤੇ ਫਰੂਟ ਚਾਟ ਦਾ ਲੰਗਰ ਅਸੀਂ ਆਪਣੇ ਵੱਲੋਂ ਲਾਉਣ ਦਾ ਯਤਨ ਕੀਤਾ ਹੈ। ਗੁਰੂ ਮਹਾਰਾਜ ਦੀ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਦੇ ਨਾਲ ਉਹਨਾਂ ਨੇ ਸਾਨੂੰ ਬਲ ਬਖਸ਼ਿਸ਼ ਕੀਤਾ ਹੈ। ਉਹਨਾਂ ਦੇ ਆਸਰਾ ਸਦਕਾ ਅਸੀਂ ਇੱਥੇ ਆ ਕੇ ਤੇ ਗੁਰੂ ਮਹਾਰਾਜ ਦੀ ਸੱਤਵੀਂ ਸਾਲਾਨਾ ਬ- ਬਾਬਾ ਪਾਲਾ ਜੀ ਦੀ ਬਰਸੀ ਤੇ ਆਪਣੀ ਹਾਜ਼ਰੀ ਭਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਝ ਕਹਿਣਾ ਚਾਹੁੰਦਾ।
ਕਿੰਨੇ ਕੁ ਬਾਹਰ ਸੰਗਤ ਜਿਹੜੀ ਆ ਝੋਲੇ ਭਰ ਭਰ ਕੇ ਵੀ ਲਈ ਜਾ ਰਹੀ ਆ।
ਕੀ ਨਾਮ ਭੈਣ ਜੀ ਆਪਣਾ?
ਸਰੋਜ ਬਾਲਾ ਜੀ।
ਹਾਂਜੀ, ਤੇ ਕਿੰਨੇ ਵਜੇ ਦੀ ਸੇਵਾ ਲੱਗੀ ਆ ਜੀ?
ਸਰੋਜ ਬਾਲਾ। ਹਾਂਜੀ,
ਕਿੰਨੇ ਵਜੇ ਦੀ ਸੇਵਾ ਕਰਨ ਡਏ ਜੀ?
ਬਸ ਹੋ ਗਏ ਦੋ ਤਿੰਨ ਚਾਰ ਘੰਟੇ ਸੇਵਾ ਕਰਦੇ।
ਚਾਰ ਘੰਟੇ। ਤੇ ਲੰਗਰ ਸਵੇਰੇ ਕਿੰਨੇ ਵਜੇ ਦਾ ਸ਼ੁਰੂ ਹੋਇਆ?
ਲੰਗਰ ਸਵੇਰ ਦਾ।
ਤੁਸੀਂ ਵੇਖ ਸਕਦੇ ਹੋ ਕਿ ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਕਿੰਨੀ ਸੰਗਤ ਇੱਥੇ ਆਪਣੀਆਂ ਹਾਜ਼ਰੀਆਂ ਭਰ ਰਹੀ ਆ। ਲੱਖਾਂ ਦੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ 'ਚ ਨਹੀਂ, ਲੱਖਾਂ ਦੀ ਗਿਣਤੀ ਵਿੱਚ ਆ। ਇੱਥੇ ਇੱਕ ਚਰਸਤਾ ਪੈਂਦਾ ਵਾ ਜਿਹੜੀ ਦੂਰ ਦੂਰ ਤੱਕ, ਕਿਲੋਮੀਟਰ ਤੱਕ ਹੈ, ਸੰਗਤ ਐਵੇਂ ਦੀ ਹੀ ਆ ਰਹੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦੂਰ ਦੂਰ ਤੱਕ ਦੀ ਸੰਗਤ ਇੱਥੇ ਸੇਵਾਦਾਰਾਂ ਦੇ ਜਿਹੜੇ ਲੰਗਰ ਵੀ ਲਾਏ ਗਏ ਆ, ਹਰ ਪ੍ਰਕਾਰ ਦੇ ਇੱਥੇ ਲੰਗਰ ਜਿਹੜੇ ਲਾਏ ਗਏ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਵੀਰ ਬਦਾਮਾਂ ਵਾਲੇ ਦੁੱਧ ਦੀ ਜਿਹੜੀ ਸੇਵਾ ਕਰ ਰਹੇ ਆ,
ਆ ਵੀਰ ਮੈਂ ਸੇਵਾਦਾਰ ਵੀ ਮੰਨੇ ਬਣ ਜਾਵੇ, ਬਰਫ ਲੈ ਕੇ ਆਵੇ, ਬਰਫ ਦੇ ਗਲਾਸ ਲਿਫਾਫੇ ਸੁੱਟੋ, ਕਚਰਾ ਥੱਲੇ ਨਾ ਪਾਇਓ, ਕਿਉਂਕਿ ਸ਼ਾਮਾਂ ਬਾਰਾਂ ਸਾਢੇ ਬਾਰਾਂ ਹੋਏ ਆ, ਸ਼ਾਮਾਂ ਤੱਕ ਲੰਗਰ ਚੱਲਣਾ ਵਾਹਿਗੁਰੂ ਜੀ ਸ਼ਾਮ ਤੱਕ।
ਲਾਏ ਗਏ ਆ।
ਤੇ ਵੇਖੋ ਚੰਗਾ ਲੱਗਦਾ ਵੀ ਸੰਗਤ ਬਾਹਰੋਂ ਆਊਗੀ, ਕੀ ਪ੍ਰਭਾਵ ਪਊਗਾ। ਤੁਸੀਂ ਸਮਝਦਾਰ ਹੋ, ਤੁਸੀਂ ਆਪਣੀ ਆਪ ਧਿਆਨ ਰੱਖੋ ਸਫਾਈ ਦਾ। ਤੇ ਇੱਕ ਗੱਲ ਹੋਰ, ਆਪਣੇ ਬਟੂਏ, ਪਰਸ, ਬੱਚੇ, ਚਾਬੀਆਂ ਸਾਧਨਾਂ ਦੀਆਂ ਉਹ ਰੱਖੋ ਸਾਂਭ ਕੇ ਬਚਾ ਕੇ। ਹਾਂਜੀ।
ਇੱਥੇ ਲੰਗਰ ਲਾਏ ਗਏ ਆ ਤੇ ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਗਊਆਂ ਵਾਲੇ, ਜੋ ਕਿ ਪਤਾ ਨਹੀਂ ਕਿੰਨੇ ਕੀ ਪ੍ਰਕਾਰ ਦੇ ਲੰਗਰ ਲੱਗੇ ਆ। ਤੁਸੀਂ ਵੇਖ ਸਕਦੇ ਹੋ ਕਿ ਸੰਗਤ ਜਿਹੜੀ ਛਕਣ ਵਾਲੀ ਦਾ ਵੀ ਕੋਈ ਅੰਤ ਨਹੀਂ ਆ ਤੇ ਛਕਾਉਣ ਵਾਲੇ ਵੀਰਾਂ ਦਾ ਵੀ। ਗੱਲਬਾਤ ਕਰਾਉਣੇ ਆ ਜੋ ਇੱਥੇ ਬਾਬਾ ਪਾਲਾ ਸਿੰਘ ਜੀ ਦੀ ਬਰਸੀ ਤੇ ਆਏ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਵੀਰ ਜੀ, ਕੀ ਬਾਬਾ ਪਾਲਾ ਜੀ ਦੇ ਵਾਸਤੇ ਤੁਸੀਂ ਕੀ ਦੋ ਲਫ਼ਜ਼ ਕਹਿਣਾ ਚਾਹੁੰਦੇ ਆ ਜੀ?
ਹਾਂਜੀ, ਇਹ ਤਾਂ ਮਹਾਂਪੁਰਸ਼ ਬ੍ਰਹਮ ਗਿਆਨੀ ਜੀ ਸੰਤ ਮਹਾਂਪੁਰਸ਼ ਬਾਬਾ ਪਾਲਾ ਜੀ ਬ੍ਰਹਮ ਗਿਆਨੀ ਨੇ ਵੀ ਜਿਹੜੇ ਮਹਾਂਪੁਰਸ਼ ਆਉਂਦੇ ਆ ਸਰੀਰ ਕਰਕੇ ਚਲ ਜਾਂਦੇ ਆ, ਪਰ ਹਮੇਸ਼ਾ ਇੱਥੇ ਰਹਿੰਦੇ ਆ ਆਪਣੇ ਕੋਲ, ਉਹ ਕਿਤੇ ਨਹੀਂ ਗਏ, ਹਮੇਸ਼ਾ ਹੀ ਜੋ ਮੰਗੋ ਸੋ ਮਿਲਦਾ ਵਾ।
ਜੀ ਬੋਲੋ ਥੋੜਾ ਜਿਹਾ। ਹਾਂਜੀ, ਅੱਛਾ ਜੀ,
ਮੈਂ ਚਲੋ ਬਾਹਰ ਆ, ਹੁਣ ਆਇਆ ਵਾਂ, ਪਹਿਲਾ ਮੇਲਾ ਵੇਖਿਆ ਸੀ ਵੀਹ ਦੇ ਵਿੱਚ, ਹੁਣ ਮੇ ਦੂ ਫਿਰ ਦੂਸਰਾ ਮੇਲਾ ਮਹਾਰਾਜ ਦੀ ਕਿਰਪਾ ਨਾਲ ਵੇਖਣ ਡਿਆ ਵਾਂ।
ਅੱਛਾ ਜੀ।
ਬਹੁਤ ਵਧੀਆ, ਬੜੀ ਸੰਗਤ ਆਈ ਹੈ ਜੀ ਮਹਾਂਪੁਰਸ਼ਾਂ ਦੀ, ਲੱਖਾਂ ਦਾ।
ਮੈਂ ਤੇ ਆਖਿਆ ਸੀ, ਸੋਚਿਆ ਕਿ ਐਤਕੀ ਹੜ੍ਹਾਂ ਦਾ ਕਰਕੇ ਸ਼ਾਇਦ ਸੰਗਤ ਘੱਟ ਜੂਗੀ, ਪਰ ਉਹਦੇ ਨਾਲੋਂ ਪਿਛਲੀ ਵਾਰੇ ਨਾਲੋਂ ਵੀ ਜ਼ਿਆਦਾ ਸੰਗਤ ਇੱਥੇ ਆ ਰਹੀ ਆ।
ਨਹੀਂ, ਬਹੁਤ ਬਹੁਤ ਕਿਰਪਾ ਮਹਾਂਪੁਰਸ਼ਾਂ ਦੀ। ਹਾਂਜੀ ਹਾਂਜੀ।
ਤੇ ਬਾਕੀ ਵੀਰ ਜੀ, ਨੌਜਵਾਨੀ ਨੂੰ ਤੁਸੀਂ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਨੌਜਵਾਨ ਵੀ ਸਾਰੇ ਆਪਣੇ ਬਹੁਤ ਸੇਵਾ ਕਰਨ ਦੇ ਆ ਤੇ ਏਦਾਂ ਚੜ੍ਹਦੀ ਕਲਾ ਦੀ ਸੇਵਾ ਕਰਨ ਸਾਰੇ, ਹਨਾ, ਰਲ ਮਿਲ ਕੇ ਮਹਾਂਪੁਰਸ਼।
ਹਾਂਜੀ, ਤੇ ਆਪਣੀ ਨੌਜਵਾਨੀ ਵਾਸਤੇ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਨੌਜਵਾਨ ਨਸ਼ੇ ਤੋਂ ਪਰਹੇਜ਼ ਕਰਨ ਜੀ, ਨਸ਼ਾ ਨਾ ਕਰਨ ਤੇ ਗੁਰੂ ਘਰਾਂ ਨਾਲ ਜੁੜਨ ਤੇ ਮਹਾਂਪੁਰਸ਼ਾਂ ਦੇ ਜਦੋਂ ਦਰਸ਼ਨ ਆਏ ਆ, ਗੁਰੂ ਦੇ ਸਿੱਖ ਬਣਨਾ ਨਾ।
ਹਾਂਜੀ, ਗੁਰੂ ਦੇ ਸਿੱਖ ਬਣਨਾ।
ਹੁਣ ਕਿਰਪਾ ਹੀ ਮਹਾਂਪੁਰਸ਼ਾਂ ਦੀ ਬਹੁਤ ਵਾ ਜੀ।
ਬਹੁਤ
ਵੇਖੋ ਤੁਹਾਡੇ ਸਾਹਮਣੇ ਕਿੰਨੀ ਸੰਗਤ, ਲੱਖਾਂ ਦੇ ਹਿਸਾਬ ਨਾਲ ਸੰਗਤ ਆਈ ਆ ਤੇ ਲੰਗਰਾਂ ਦੀ ਕੋਈ ਕਮੀ ਨਹੀਂ ਜੇ, ਜੋ ਸਭ ਕੁਝ ਮਿਲ ਰਿਹਾ ਜੇ, ਬੜਾ ਕਿਰਪਾ ਮਹਾਂਪੁਰਸ਼ਾਂ ਦੀ।
ਐ ਨਹੀਂ ਵੀ ਅਸੀਂ ਕਿਲੋਮੀਟਰ
ਚੜ੍ਹਦੀ ਕਲਾ ਸਾਰੇ ਇੱਥੇ ਆਏ ਆ ਮਹਾਂਪੁਰਸ਼ਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਵੀਰ ਕੈਮਰਾਮੈਨ ਨੂੰ ਕਹਾਂ। ਵਾਹਿਗੁਰੂ ਜੀ ਕੀ ਫਤਿਹ। ਮੈਂ ਦਰਸ਼ਨ ਕੌਰ ਬਿਦਾਲਪੁਰ। ਅੱਜ ਅਸੀਂ ਪਹੁੰਚੇ ਹਾਂ ਬਾਬਾ ਬਕਾਲਾ ਸਾਹਿਬ, ਜਿੱਥੇ ਕਿ ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਗਊਆਂ ਵਾਲਿਆਂ ਦੀ ਅੱਜ ਸਾਲਾਨਾ ਇੱਥੇ ਬਰਸ਼ੀ ਮਨਾਈ ਜਾ ਰਹੀ ਆ। ਤੇ ਤੁਹਾਨੂੰ ਬਾਬਾ ਬਕਾਲਾ ਸਾਹਿਬ ਤੋਂ ਲਾਈਵ ਤਸਵੀਰਾਂ, ਇੱਥੇ ਲੱਖਾਂ ਦੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ 'ਚ ਨਹੀਂ, ਲੱਖਾਂ ਦੀ ਗਿਣਤੀ ਵਿੱਚ ਜਿਹੜੀ ਆ ਸੰਗਤ ਇੱਥੇ। ਤੁਹਾਨੂੰ ਆਪਾਂ ਕੈਮਰਾਮੈਨ ਨੂੰ ਕਹਾਂਗੇ ਕਿ ਸਾਰਾ ਕੈਮਰਾ ਮਾਰਿਆ ਜਾਵੇ। ਅਜੇ ਕਿ ਅਸੀਂ ਬਾਬਾ ਜੀ ਤੋਂ ਬਹੁਤ ਹੀ ਪਿੱਛੇ ਆ ਤੇ ਪਿੱਛੇ ਤੋਂ ਹੀ ਜਿਹੜੀ ਇਹ ਸੰਗਤ ਵਾ, ਜਿਹੜੀ ਤੁਹਾਨੂੰ ਲਾਈਵ ਤਸਵੀਰਾਂ ਵਿਖਾ ਲੈ ਰਹੇ। ਤੇ ਕੈਮਰਾਮੈਨ ਨੂੰ ਕਹੋ ਸਾਰਾ ਮਾਰਿਆ ਜਾਵੇ ਉੱਪਰ ਕੈਮਰਾ ਕਿ ਇਹ ਚੌਂਕ ਵਾ ਇੱਥੇ, ਤੇ ਜੋ ਚੌਂਕ ਦੇ ਵਿੱਚ ਹੀ ਜਿਹੜੀ ਅ, ਸੰਗਤ ਜਿਹੜੀ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਸੰਗਤ ਵਾ ਇਹ ਚੌਂਕ ਦੇ ਵਿੱਚ ਹੀ ਇੰਨੀ ਮੌਜੂਦ ਆ, ਬਹੁਤ ਹੀ ਜ਼ਿਆਦਾ ਇੱਥੇ ਸੰਗਤ ਹਾਜ਼ਰੀ ਭਰ ਰਹੇ ਆ। ਤੇ ਨਾਲ ਮੇਰੇ ਵੀਰ ਆ ਛੋਟੇ ਛੋਟੇ, ਮੇਰੇ ਵੀਰ ਛੋਟੇ ਛੋਟੇ, ਇਹਨਾਂ ਨਾਲ ਗੱਲਬਾਤ ਵੀ ਕਰਦੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹਾਂਜੀ, ਤੁਸੀਂ ਬਾਬਾ ਪਾਲਾ ਵਾਸਤੇ ਜੀ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਪਾਲਾ ਜੀ ਇੱਕ ਬਹੁਤ ਵੱਡੇ ਕੀ ਕਹਿੰਦੇ ਆ ਆਪਣੇ ਸਮਾਜ ਸੇਵੀ ਸੀ ਹਨਾ, ਕੀ ਕਹਿੰਦੇ ਆ, ਜਾਨਵਰਾਂ ਦੇ ਸੇਵੀ ਸੀਗੇ। ਉਹਨਾਂ ਨੇ ਬਹੁਤ ਜ਼ਿਆਦੀਆਂ ਆਪਣੇ ਕੀ ਕਹਿੰਦੇ ਪਸ਼ੂ ਸੀ ਜੋ ਉਹਨਾਂ ਨੂੰ ਸੇਵਾ ਕੀਤੀ ਉਹਨਾਂ ਦੀ ਹਨਾ ਬਹੁਤ ਜ਼ਿਆਦਾ, ਤੇ ਅੱਜ ਉਹਨਾਂ ਦੀ ਬਰਸੀ ਆ।
ਕਿਹੜੇ ਪਿੰਡ ਤੋਂ ਆਏ ਆ?
ਅਸੀਂ ਰਈਏ ਤੋਂ ਆਏ ਆ।
ਅੱਛਾ ਜੀ, ਹੋਰ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਤੇ
ਬਸ ਭੂਖ ਲੰਗਰ ਲਾਉਣ ਵਾਲੇ
ਤੇ ਕੀ ਕਹਿੰਦੇ ਆ ਆ ਤੁਸੀਂ ਦੇਖ ਸਕਦੇ ਲੱਖਾਂ ਦੀ ਸੰਗਤ ਇੱਥੇ ਹਨਾ, ਤੇ ਕੀ ਕਹਿੰਦੇ ਰਸ਼ ਵੀ ਬਹੁਤ ਜ਼ਿਆਦਾ, ਰੌਣਕ ਮੇਲਾ ਹੈਗਾ, ਝੂਟੇ ਵਗੈਰਾ ਲੱਗੇ ਆ ਤੇ ਬਹੁਤ ਜ਼ਿਆਦਾ ਆਨੰਦ ਆ ਰਿਹਾ ਮਤਲਬ ਕਿ ਹਨਾ।
ਤੁਸੀਂ ਵੇਖ ਸਕਦੇ ਹੋ ਕਿ ਵੀਰਾਂ ਨੇ ਟਰਾਲੀ ਦੇ ਵਿੱਚ ਹੀ ਜਿਹੜਾ ਵਾ ਨਾ ਜਲੇਬੀਆਂ ਦਾ ਆਪਣਾ ਭੱਠੀ ਵਗੈਰਾ ਸਾਰਾ ਉੱਥੇ ਹੀ ਸਿਸਟਮ ਬਣਾਇਆ ਹੋਇਆ ਵਾ। ਤੇ ਵੀਰ ਤੇ ਨਾਲ ਹੀ ਇੱਥੇ ਬੀਬੀਆਂ ਵਿਚਾਰੀਆਂ ਵੇਖੋ ਸੇਵਾ ਕਰਨ ਡਈਆਂ ਵਾ ਪੱਖੀ ਆਪਣੀ ਝੱਲ ਝੱਲ ਕੇ। ਹਾਂਜੀ, ਕਿਹੜੇ ਪਿੰਡ ਤੋਂ ਆਏ ਵੀਰ? ਭਗਤੂਪੁਰ ਤੋਂ। ਉਹ ਕਿਹੜੇ ਜ਼ਿਲ੍ਹੇ 'ਚ ਪੈਂਦਾ ਵਾ?
ਡਿਸਟ੍ਰਿਕਟ ਗੁਰਦਾਸਪੁਰ।
ਗੁਰਦਾਸਪੁਰ ਤੋਂ ਆਏ ਵੀਰ, ਕਿੰਨੀ ਦੂਰੋਂ ਇਹਨਾਂ ਦੀ ਸੇਵਾ, ਸਲੂਟ ਐ ਇੰਨੀ ਗਰਮੀ ਦੇ ਵਿੱਚ ਵੀਰਾਂ ਨੂੰ। ਤੇ ਤੁਹਾਨੂੰ ਲਾਈਵ ਤਸਵੀਰਾਂ ਇਹ ਦਿਖਾ ਰਹੇ ਹਾਂ ਬਾਬਾ ਬਕਾਲਾ ਸਾਹਿਬ ਤੋਂ, ਜਿੱਥੇ ਕਿ ਵੀਰ ਟਰਾਲੀ ਦੇ ਵਿੱਚ ਹੀ ਵੀਰਾਂ ਨੇ ਲੰਗਰ ਲਾਇਆ ਆਪਣਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜਿਹੜੇ ਆ ਲੰਗਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਲੰਗਰ ਇੱਥੇ ਲਾਏ ਗਏ ਆ ਸੰਗਤਾਂ ਵੱਲੋਂ। ਆ ਦੋ ਤਿੰਨ ਚਾ- ਦੋ ਤਿੰਨ ਪ੍ਰਕਾਰ ਦੇ ਜਿਹੜੇ ਚਾਵਲ ਇੱਥੇ ਬਣੇ ਗਏ ਆ ਤੇ ਦਾਲਾਂ। ਤੇ ਵੀਰ ਵੀਰ ਜੀ, ਇਹ ਕਿਹੜੇ ਪਿੰਡ ਦੀ ਸੇਵਾ?
ਇਹ ਬੁੱਟਰ ਸੀਵੀਆ ਦੀ ਜੀ।
ਅੱਛਾ ਜੀ, ਇਹ ਬੁੱਟਰ ਸੀਵਿਆਂ ਦੀ ਆ। ਪਤਾ ਨਹੀਂ ਕਿੰਨੇ ਕੁ ਪਤੀਲੇ ਆ ਤੇ ਤਰ੍ਹਾਂ ਤਰ੍ਹਾਂ ਦੇ ਵਿੱਚ ਪਦਾਰਥ ਬਣੇ ਆ ਦੇ। ਤੇ ਬੁੱਟਰ ਸੀਵਿਆਂ ਦੇ ਹੈਗਾ ਵਾ ਜਿਹੜੇ ਵੀਰ ਸੇਵਾ ਕਰਦੇ ਆ। ਤੇ ਤੁਹਾਨੂੰ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਇੱਥੇ ਬਿਲਕੁਲ ਅੰਗੀਠਾ ਸਾਹਿਬ ਤੋਂ ਲਾਗੋਂ ਹੀ ਤਸਵੀਰਾਂ ਵਿਖਾ ਰਹੇ ਆ, ਜਿਹੜੀ ਇੱਥੇ ਲੰਗਰ ਦੀ ਸੇਵਾ ਚੱਲ ਰਹੀ ਆ।
ਰਾਹ ਛੱਡ ਕੇ, ਮੈਂ ਰਾਹ ਛੱਡ ਕੇ।
ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ। ਤੇ ਆ ਸਾਡੇ ਵੀਰ ਵੀ ਆ ਜੋ ਸੇਵਾ ਕਰਦੇ ਆ। ਕੈ- ਤੁਸੀਂ ਵੇਖ ਸਕਦੇ ਹੋ ਤੁਸੀਂ ਵੇਖ ਸਕਦੇ ਹੋ ਕਿ ਵੀਰ ਜਿਹੜੇ ਸੇਵਾਦਾਰ ਆ, ਹਰ ਪ੍ਰਕਾਰ ਦੇ ਇੱਥੇ ਠੰਡੇ ਜਿਹੜੇ ਵਰਤਾਏ ਜਾਂਦੇ ਆ।
ਦੋ ਜਣੇ ਯਾਰ ਬਰਫ ਲਿਆਓ ਯਾਰ ਟਰਾਲੇ 'ਚ ਪਾਣੀ ਗਰਮ।
ਲੰਗਰਾਂ ਦਾ ਕੋਈ ਪਤਾ ਹੀ ਨਹੀਂ, ਜਿਹੜੇ ਆ ਇੰਨੇ ਲੰਗਰ ਵਰਤਾਏ ਜਾ ਰਹੇ ਆ ਵੀਰਾਂ ਵੱਲੋਂ।
ਗੋਲੂ ਮੇਰਾ ਵੀਰ,
ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਵੀਰ ਸੇਵਾ ਕਰਨ ਵਾਲੇ ਆ।
ਦੋ ਜਣੇ ਮੇਰਾ ਵੀਰ ਯਾਰ ਬਰਫ ਲਿਆਓ ਯਾਰ ਤੋੜ ਕੇ। ਆ ਗੋਪੀ ਕੰਗ।
ਵੇਖ ਸਕਦੇ ਹੋ ਇਹ ਕਿਹੜਾ ਪਿੰਡ ਅੰਕਲ ਜੀ?
ਵਡਾਲੇ ਵੱਲੋਂ ਜੀ।
ਵਡਾਲੇ ਵੱਲੋਂ ਸੇਵਾ। ਕਾਦੀ ਕਾਦੀ ਸੇਵਾ ਕੀਤੀ ਜਾ ਰਹੀ ਆ?
ਹਾਂਜੀ, ਪਕੌੜਿਆਂ ਦੀ, ਪੂਰੀਆਂ ਦੀ ਤੇ ਜਲੇਬੀਆਂ ਦੀ।
ਕਾਦੀ ਕਾਦੀ?
ਸਵੇਰ ਤੋਂ ਲੰਗਰ ਦੇ ਪਕੌੜਿਆਂ ਦਾ ਚੱਲਣ ਡਿਆ, ਚਾਹ ਪਕੌੜਿਆਂ ਦਾ।
ਅੱਛਾ ਜੀ। ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਵਾਸਤੇ ਕੁਛ ਤੁਸੀਂ ਕਹਿਣਾ ਚਾਹੁੰਦੇ ਹੋ?
ਖੁਸ਼ੀਆਂ ਉਹਦੀਆਂ, ਖੁਸ਼ੀਆਂ ਸਾਰੀਆਂ ਉਹਦੀਆਂ ਖੁਸ਼ੀਆਂ ਕਰਕੇ ਆ। ਤੁਹਾਡੀ ਵੀ ਡਿਊਟੀ ਉਹਦੀ ਖੁਸ਼ੀਆਂ ਕਰਕੇ ਲੱਗੀ ਆ ਨਾ।
ਬਿਲਕੁਲ ਜੀ, ਬਿਲਕੁਲ।
ਤੁਸੀਂ ਵੀ ਉਹਦੀ ਖੁਸ਼ੀਆਂ ਪ੍ਰਾਪਤ ਕਰਨ ਦਾ ਵੇਖੋ, ਸੰਗਤ ਦੀ ਖੁਸ਼ੀ ਤੇ ਤੁਹਾਡੀ ਵੀ ਖੁਸ਼ੀ।
ਬਿਲਕੁਲ।